ਹਾਂਜੀ ਯਾਰ, ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਵੀ ਠੀਕ ਠਾਕ ਹੋਵੋਗੇ, ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਤੇ ਲਓ ਵੀ ਮਿੱਤਰੋ, ਅੱਜ ਕਰਦੇ ਹਾਂ ਆਪਾਂ ਆਹ ਪਾ ਲਿਆ ਆਪਾਂ ਜੋੜਾ ਇੱਕ। ਜੋੜਾ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਂਦੇ ਆ, ਆਹ ਦੇਖ ਲਓ, ਠੀਕ ਹੈ ਜੀ, ਸ਼ਾਖਾ ਤੇ ਖੱਟੀਆਂ ਦੀ। ਇਹ ਆਪਾਂ ਲੈ ਕੇ ਚੱਲਦੇ ਆ ਉੱਪਰ। ਪਹਿਲਾਂ ਤਾਂ ਕਬੂਤਰਾਂ ਨੂੰ ਉਹ ਪਈ ਬਾਲਟੀ ਪਿਆਉਂਦੇ ਆਪਾਂ ਦੋਨੇ ਖੁੱਡੇ ਵਾਲਿਆਂ ਨੂੰ ਪਾਣੀ, ਫਿਰ ਜਿਹੜੇ ਛੋਟੇ ਖੁੱਡੇ ਦੇ ਵਿੱਚ ਆਹ ਜੋੜਾ ਆਪਾਂ ਛੱਡਾਂਗੇ ਤੇ ਉਧਰੋਂ ਜਿਹੜੇ ਹੈਗੇ ਜਿੰਨੇ ਵੀ ਜਾਨਵਰ ਸਾਰੇ ਬਾਹਰ ਜਾਲ 'ਚ ਪਾ ਲਾਂਗੇ। ਤੇ ਕਰਦੇ ਆ ਚੱਲ ਕੇ ਸੈਟਿੰਗ, ਕੂੰਡੇ ਕਾਂਡੇ ਰੱਖਦੇ ਆ, ਜਿਹੜੇ ਥੱਲੇ ਦੋ ਜੋੜੇ ਡੋਲੀ 'ਚ ਹੋਰ ਉਹ ਵੀ ਲੈ ਕੇ ਚੱਲਾਂਗੇ, ਬਾਅਦ 'ਚ ਖੁੱਡੇ 'ਚ ਛੱਡਾਂਗੇ। ਤੇ ਚੱਲਦੇ ਆ ਹੁਣ ਉੱਪਰ, ਪਾਣੀ ਪਿਆ ਦੇਗੇ ਤੇ ਮੁਰਗੇ ਆਪਾਂ ਛੱਡਤੇ, ਪਾਣੀ ਇਹਨਾਂ ਨੂੰ ਤਾਜ਼ਾ ਪਾਤਾ। ਤੇ ਆਹ ਦੇਖੋ ਖਲਾਰਾ ਕਿੰਨਾ ਪਾਇਆ ਇਹਨਾਂ ਨੇ। ਉਹ ਕੀ ਖਾਈ ਜਾਂਦੇ ਆ? ਰੋਟੀ। ਅੱਛਾ, ਬਾਕੀ ਬਈ ਮੁਰਗਾ ਬਹੁਤ ਵੱਡਾ ਹੋ ਗਿਆ ਹੁਣ, ਬਾਂਗ ਨਾ ਥੱਲੇ ਤੱਕ ਸੁਣਦੀ ਇਹਦੀ। ਇਹ ਮੁਰਗੀਆਂ ਨਹੀਂ ਹਜੇ ਆਂਡੇ ਦੇਣ ਲੱਗੀਆਂ। ਆਹ ਵੀ ਹੁਣ ਹੁਣ ਰਾਜੀ ਹੋ ਚੱਲੀ ਆਹ ਵਾਲੀ ਲਾਲ ਸਰੀਜ ਮੁਰਗੀ, ਪਹਿਲਾਂ ਤਾਂ ਬਾਹਲੀ ਸੁੱਕੜੀ ਜਿਹੀ ਸੀਗੀ। ਲਓ ਵੇ ਬਾਈ, ਆਹ ਜਾਨਵਰ ਸੀਗੇ ਸਾਰੇ ਉੱਧਰ ਛੋਟੇ ਖੁੱਡੇ ਦੇ ਵਿੱਚ, ਕੱਢ ਲਏ ਸਾਰੇ ਬਾਹਰ। ਆਹ ਦੇਖ ਲਓ, ਛੇ ਸੱਤ ਇਹਨੂੰ ਲਾ ਦਈਏ ਤੇ ਖੁੱਡਾ ਖਾਲੀ ਆ। ਆਹ ਕੱਢ ਲਈ ਨੇ ਟਰੇ ਤੇ ਦਾਣੇ ਕੱਲ੍ਹ ਲੈ ਆਏ ਸੀ ਆਦੇ ਪਏ ਵਿੱਚ ਮੱਕੀ, ਸਰੋਂ। ਇੱਧਰ ਕਬੂਤਰ ਥੋੜੇ ਸੀ, ਜਿੰਨੀ ਖਾਣੀ ਇਹਨਾਂ ਨੇ ਖਾ ਲਈ, ਬਾਕੀ ਆ ਡੋਲੀ ਬੈਠੇ ਆ। ਤੇ ਨੁੰਨੇ ਨੇ ਦੋਨਾਂ ਦਾਣੇ ਕੱਲ੍ਹ ਪਾ ਕੇ ਗਿਆ ਯਾਰ, ਤੇ ਕੰਮ ਉਹਨੇ ਖਰਾਬ ਕਰਤਾ। ਉਹ ਤੁਹਾਨੂੰ ਦੱਸਦਾ ਮੈਂ ਕਿਵੇਂ। ਉਹਨੇ ਟਰੇ ਰੱਖਤੀ ਵਿਚਾਲੇ, ਫਿਰ ਆਪਾਂ ਰੱਖਦੇ ਹੁੰਦੇ ਇੱਥੇ ਕੁ ਜੇ ਜਮਾਂ ਇਹਦੇ ਨਾਲ ਲੱਗ ਬੰਨੀ ਦੇ। ਹੁਣ ਆਪਾਂ ਰੱਖਦੇ ਇਹਦੇ ਵਿੱਚ ਕੂੰਡੇ, ਇੱਕ ਉੱਥੇ ਉੱਥੇ, ਇੱਕ ਅੱਧਾ ਵਿਚਾਲੇ ਵਿਚੂਲੇ ਜਿੰਨੇ ਵੀ ਪਏ ਆ ਸਾਰੇ। ਆਹ ਦੇ ਬਈ ਛੋਲਿਆਂ ਨੂੰ ਚੱਬਾਂ ਖਾਵਾਂ ਮਸਾ ਦਸ ਕਿੰਨਾ ਕੁ ਰੱਬ ਕਿੰਨਾ ਪਾ ਆ ਹੀ ਰੱਖਦੇ ਨੇ ਸਾਰੇ ਛਿੱਕੂ ਜੇ। ਇੱਕ ਆ ਪਿਆ, ਦੋ ਤੇ ਇੱਕ ਆ ਵੀ ਆ ਵੀ ਆ ਵੀ ਆ ਵੀ ਆ ਵੀ ਘਾਹ ਫੂਸ ਜ਼ਿਆਦਾ ਛੱਡ ਦਾਂਗੇ। ਤਿੰਨ ਤੇ ਇੱਕ ਚਾਰ, ਚਾਰ ਪੰਜ, ਬਹੁਤ ਆ ਬਈ। ਹੁਣ ਆਪਾਂ ਕਰਦੇ ਇਹਨਾਂ ਦੀ ਸੈਟਿੰਗ। ਲਓ ਜੀ ਬਾਈ, ਕਰੋ ਚੈੱਕ, ਇੱਕ ਦੋ ਤਿੰਨ ਤੇ ਚਾਰ ਤੇ ਇੱਕ ਪੰਜ ਰੱਖਤੇ ਆਪਾਂ ਕੂੰਡੇ ਕਾਂਡੇ ਤੇ ਉਹ ਜੋੜਾ ਛੱਡਦੇ ਆ। ਆ ਜਾ ਵੀ ਸ਼ੇਰਾ। ਲਓ ਵੀ ਬਾਈ, ਕਰ ਦਈਏ ਇਹਨੂੰ ਆਜ਼ਾਦ। ਚਲ ਚਲੋ ਚਲੋ ਚਲੋ। ਉਹ ਤੁਹਾਡੀ ਵੇਖੀ ਵੇਖੀ ਭਰਾਵਾ, ਰਿਸਕੀ ਆ ਕੰਮ ਯਾਰ। ਪਿੰਜਰਾ ਕਰ ਦਈਏ ਸਾਈਡ ਤੇ, ਬਾਰੀ ਲਈ ਅੱਧੀ ਕੁ ਲਾ। ਇਹਨਾਂ ਨੂੰ ਥੱਲੇ ਉਤਰਨ ਦੇ, ਦਾਣੇ ਦੂਣੇ ਖਾ ਲੈਣਗੇ, ਓਨਾ ਟਾਈਮ ਆਪਾਂ ਹੋਰ ਜੋੜਾ ਲੈ ਕੇ ਆਉਂਦੇ ਥੱਲਿਓਂ। ਤੇ ਆਹ ਵਾਲੇ ਆਪਾਂ ਥੱਲੇ ਛੱਡ ਆਉਂਦੇ ਆ।
ਚਲੋ ਚਲੋ ਚਲੋ। ਲਓ ਬਾਈ, ਇੱਥੇ ਛੱਡ ਦਿੰਨੇ ਆਪਾਂ। ਚਲੋ ਵੀ, ਬਾਰੀ ਤੁਹਾਡੀ ਖੋਲਤੀ ਖੋਲਤੀ। ਚੱਲ ਉਹ ਜਾ ਵੜੋ ਯਾਰ। ਹਾਂ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਚਲੋ। ਹਾਂ, ਤੁਰੇ ਚਲੋ ਤੁਰੇ ਚਲੋ, ਆਪੇ ਆਪੇ ਤੁਰੇ ਚਲੋ। ਚਲੋ ਚੱਲ ਤੇ ਚੱਲ ਯਾਰ। ਹੂੰ ਆ ਲਓ ਬਾਈ, ਆਹ ਛੱਡਤੇ ਆਪਾਂ ਪੰਜੇ ਛੇ ਜਿੰਨੇ ਵੀ ਹੈਗੇ। ਇਹ ਦੋ ਤਾਂ ਆਪਣੇ ਪੱਠੇ ਉਹ ਬਾਜੀ ਛੱਡਣ ਵਾਲੇ ਜਿਹੜੇ, ਤਿੰਨ ਚਾਰ ਵੱਡੇ ਕਬੂਤਰ, ਇਹਨਾਂ ਦੇ ਲਾਵਾਂਗੇ ਆਪਾਂ ਜੋੜੇ। ਤੇ ਹੁਣ ਲੈ ਕੇ ਚੱਲਦੇ ਆਪਾਂ ਆਹ ਵਾਲੇ ਜੋੜੇ ਉੱਪਰ। ਥੱਲਿਓਂ ਫੜਦੇ ਆ ਇੱਕ ਦਾ ਜੋੜਾ। ਆਹ ਪਾਣੀ ਜਿਹਾ ਆਪਾਂ ਡੋਲ ਦਿੰਨੇ ਇੱਥੇ। ਆ ਬੈਠਾ ਸ਼ਾਖੀ ਤੇ ਕਾਲਸਰਾ, ਇਹਨਾਂ ਨੂੰ ਲੈ ਚੱਲ ਗਏ, ਇਹ ਵੀ ਮਿਲੇ ਵੀ ਆ। ਲਓ ਬਈ, ਆਹ ਪਾਲੇ ਆਪਾਂ ਜੋੜੇ, ਇਹਨਾਂ ਨੂੰ ਲੈ ਕੇ ਚੱਲਦੇ ਆਂ। ਤਾਂ ਛੱਡਦੇ ਆਂ ਪਰਲੇ ਖੁੱਡੇ 'ਚ ਜਾ ਕੇ ਪਹਿਲਾਂ, ਨਾ ਹੋਇਆ ਇੱਕ ਅੱਧੇ ਫਿਰ ਬਾਹਰ ਪਾਲਾਂਗੇ। ਆਹ ਲਾਲ ਸਿਰੇ ਨਾਲ ਆਪਾਂ ਛੱਡਤੀ ਸ਼ਾਖੀ, ਇਹਨਾਂ ਨੂੰ ਲਾ ਦੇਗੇ ਇੱਥੇ। ਆ ਹੋ ਗਏ ਨੱਕਿਆਂ ਵਾਲਾ ਤੇ ਚੀਨੀ। ਬਾਕੀ ਜਿਹੜੇ ਆ ਰਹਿ ਗਏ, ਇਹਨਾਂ ਨੂੰ ਆਪਾਂ ਜੋੜੇ ਲਾਵਾਂਗੇ ਰੋਕ ਕੇ ਜਦੋਂ ਆਹ ਦੋਨੇ ਪੱਕੇ ਹੋ ਗਏ। ਠੀਕ ਆ, ਆਹ ਤਾਂ ਨਹੀਂ ਲਾਉਣੇ, ਦੋ ਤਾਂ ਵਿੱਚ ਪੱਠੇ ਆ, ਦੋ ਕਬੂਤਰਾਂ ਦੇ ਲਾਵਾਂਗੇ ਹੋਰ। ਲਓ ਵੀ ਬਾਈ, ਆਹ ਜੋੜਾ ਜਿਹੜਾ ਤੁਹਾਨੂੰ ਦਿਖਾਤਾ, ਇਹ ਹੋ ਗਿਆ ਪੱਕਾ। ਇਹਨੂੰ ਸ਼ਾਮ ਨੂੰ ਆਪਾਂ ਛੱਡ ਦਾਂਗੇ ਖੁੱਡੇ ਦੇ ਵਿੱਚ। ਠੀਕ ਹੈ ਜੀ, ਜਿਹੜੇ ਖੁੱਡੇ ਦੇ ਵਿੱਚ ਛੱਡਤੇ ਆ ਤਿੰਨ, ਉਹਦਾ ਹੈਗੇ ਪੱਕੇ। ਆਹ ਰਹਿੰਦਾ ਥੋੜ੍ਹਾ ਜਿਹਾ, ਇਹਨੂੰ ਸ਼ਾਮ ਨੂੰ ਛੱਡ ਦਾਂਗੇ। ਪਹਿਲਾਂ ਵੀ ਲੱਗਿਆ ਹੁੰਦਾ ਸੀ, ਇਹਨਾਂ ਦਾ ਹੈਗਾ ਇੱਕ ਬੱਚਾ ਆਪਣੇ ਕੋਲੇ। ਤੇ ਉਦੋਂ ਬਾਅਦ ਜਿਹੜੇ ਥੱਲੇ ਜੋੜਾ ਇੱਕ ਨਵਾਂ ਲਾਤਾ, ਉਹ ਤੁਹਾਨੂੰ ਮੈਂ ਜਾਂਦੇ ਹੋਏ ਦਿਖਾ ਦਿੰਦਾ। ਪਾਪਾ ਕਹਿੰਦਾ ਆ ਜਾ ਮਾੜਾ ਜਿਹਾ, ਸਫਾਈ ਕਰੀ ਜਾਂਦਾ ਉਹ ਨੀਲੇ। ਚੱਲਦੇ ਆਂ ਫਿਰ। ਲਓ ਬਾਈ, ਹੁਣ ਤੁਹਾਨੂੰ ਦਿਖਾਉਣਾ ਮੈਂ ਨਵਾਂ ਜੋੜਾ ਕਿਹੜਾ ਛੱਡਤਾ ਆਪਾਂ। ਆਹ ਵਾਲਾ ਰੱਤੇ ਦੇ ਨਾਲ ਆ ਖੱਟੀਆਂ ਦੀ ਕਬੂਤਰੀ। ਆਹ ਦੇਖੋ, ਲੈ ਇਹਨਾਂ ਨੇ ਵੀ ਮਿੰਟ 'ਚ ਹੀ ਮਿਲ ਜਾਣਾ ਬਸ। ਸਾਰੇ ਆਪਾਂ ਖੁੱਡੇ ਹੀ ਛੱਡ ਦੇਣੇ ਬਸ, ਇੱਕ ਅੱਧਾ ਦਿਨ, ਇੱਕ ਇੱਕ ਦਿਨ ਹੀ ਪਾਉਣੇ ਆ। ਆਹ ਦੇ ਮਿਲੇ ਵੀ ਆ ਲੈ। ਓਕੇ ਜੀ, ਹੁਣ ਤੁਹਾਨੂੰ ਆਹ ਰਹਿ ਗਏ ਆਪਣੇ ਕੋਲੇ ਦੋ ਕਬੂਤਰ। ਇਹਨਾਂ ਦੋਨਾਂ 'ਚ ਬਸ ਇਕੱਲੇ ਆ ਕਾਲੀ ਪੂਛ ਵਾਲੇ ਦਾ ਜੋੜਾ ਲਾਉਣਾ ਆਪਾਂ, ਇਹਦਾ ਨਹੀਂ ਲਾਉਣਾ। ਠੀਕ ਹੈ ਜੀ, ਇਹ ਆਪਾਂ ਇੱਥੇ ਹੀ ਬੈਠੇ ਰਹਿਣ ਦਿੰਦੇ ਹਾਂ। ਬਹਿ ਜਾਓ। ਇਹਨਾਂ ਨੂੰ ਦੋ ਚਾਰ ਦਿਨ ਜਿੰਨਾ ਟਾਈਮ ਜੋੜੇ ਸਾਰੇ ਨਹੀਂ ਨਾ ਪੱਕੇ ਹੁੰਦੇ, ਉਹਨਾਂ ਟਾਈਮ ਇੱਥੇ ਹੀ ਰਹਿਣ ਦੇਣਗੇ, ਮੁੜ ਕੇ ਵਿੱਚ ਹੀ ਛੱਡ ਦਾਂਗੇ।
ਲਓ ਵੀ ਮਿੱਤਰੋ, ਭਾਪੇ ਨੇ ਅੱਜ ਪਾ ਲਿਆ ਨਵਾਂ ਕੋਟ, ਪਹੁੰਚ ਗਏ।
ਚੜਾਵਾ ਚੜਾਤਾ
ਚੜਾਵਾ ਚੜਿਆ? ਅੱਛਾ ਚੱਲ ਜਿਵੇਂ ਵੀ ਆ। ਲਓ ਵੀ ਕਬੂਤਰ ਸਾਰੇ ਕੱਢੇ ਵੇ ਆ ਬਾਹਰ।
ਮੇਰੇ ਜਾ ਕਦੇ ਪਾ
ਅੱਛਾ ਨਹੀਂ ਵਧੀਆ, ਠੰਡ ਠੁੰਡ ਨਹੀਂ ਲੱਗਦੀ। ਅੱਛਾ ਰਾਤ ਬੁਖਾਰ ਹੋ ਗਿਆ ਹੈ, ਜਿਹੜੀ ਗੱਲ ਤੋਂ ਗੋਲੀ ਖਾਧੀ ਸੀ ਉਹੀ ਕੰਮ ਹੋ ਗਿਆ।
ਹੋਰ ਯਾਰ। ਹੂੰ,
ਸਾਰੇ ਅੱਜ ਬਾਹਰ ਕੱਢੇ ਵੇ ਆ, ਦੇਖੋ ਇੱਧਰ ਛਤਰੀ ਦੀ ਘਾਟ ਪੈਂਦੀ ਆ।
ਉਹ ਵੀ ਫੜਾਉਂਦੇ
ਅੱਛਾ ਰੱਤਾ ਵਿਚਾਰਾ ਹੈ
ਕਰਤਾ ਸ਼ੁਰੂਆਤ ਹੋ ਗਿਆ।
ਮਹਾਰਾਜ ਨੂੰ। ਦੋਨੇ ਖੁੱਡਿਆਂ ਵਾਲੇ ਬਾਹਰ।
ਨਹੀਂ, ਉਹ ਆਉਂਦੇ ਨਹੀਂ, ਉਹ ਤਾਂ ਤਿੰਨ ਚਾਰ ਹੀ ਇੱਧਰ।
ਅੱਛਾ ਫੇਰ ਠੀਕ। ਆਹੋ ਆ ਵੀ ਲਾ ਦੇਣੀ ਸੀ, ਉਹ ਛਤਰੀ ਅੰਦਰ ਹੀ ਕਰ ਦੇਣੀ ਸੀ। ਕਰ ਦਿੰਨੇ ਮੈਂ ਤਾਂ ਕਹਿੰਦਾ ਕਰਾਂ
ਉਹ ਹੈ ਨਹੀਂ ਮੈਂ ਉਹ ਦੂਸਰਾ ਉਹ ਤੋਂ ਬਤਾਈ ਜਾਊ।
ਛੱਡ ਦੇ, ਬਣ ਗਈ ਗੱਲ, ਬਣ ਜੂ ਬਣ ਜੂ। ਉਧਰ ਪਰੇ ਨੈਟ ਤੇ ਓਟ ਜੀ ਲੱਗ ਜਾਣੀ ਆ। ਲਓ ਵੀ ਬਾਈ ਤੀਜੀ ਛਤਰੀ ਦਾ ਪ੍ਰੋਗਰਾਮ ਸੈੱਟ ਕਰਤਾ ਤੇ ਇਹਨੂੰ ਇੱਥੇ ਲਾਉਨੇ ਆ ਤੇ ਫਿਰ ਬਹਿ ਜਾਣਗੇ। ਸੈੱਟ ਆ
ਨਹੀਂ ਨਹੀਂ
ਹੈ ਤਾਂ ਟੇਢੀ ਲਾ ਦਿੰਨੇ ਫਿਰ, ਟੇਢੀ ਲਾ ਦਿੰਨੇ।
ਹੈ
ਲੈ ਨਾ ਡਿੱਗੇ ਨਾ ਕਰੇ। ਚਲੋ ਓਏ ਬੈਠੋ ਬੈਠੋ ਯਾਰ, ਸੋ ਉਹ ਛਤਰੀ ਤਾਂ ਉਹੀ ਆ। ਕਮਾਲ ਆ ਯਾਰ। ਬਹਿ ਗਏ ਬਹਿ ਗਏ ਬਹਿ ਗਏ ਰੋਜੇ ਬਹਿ ਗਏ ਯਾਰ। ਠੀਕ ਹੈ।
ਆਹ ਟੁੱਟਦੀ ਤਾਂ ਨਹੀਂ ਆ
ਆ ਲਿਆ ਤਾਂ ਪੂਰਾ ਹੀ ਵਧ ਗਿਆ ਵਾ।
ਹਨਾ?
ਹਾਂ
ਵੇਖ
ਆ ਜੂਗਾ ਨਾਲੇ ਉਹ ਚ ਛਤਰੀ ਦੀ ਪੋਲ ਤੇ ਲੋਟ ਆ ਜੂ, ਉਹ ਬਾਹਲੀ ਛੋਟੀ ਤਾਂ ਨਹੀਂ। ਲਓ ਵੀ ਬਾਈ ਧੁੱਪ ਨਿਕਲ ਆਈ ਪੂਰੀ ਵਧੀਆ ਤੇ ਆ ਬੈਠੇ ਆ ਸਾਰੇ ਜਾਨਵਰ। ਹੈ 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 ਹੈ
ਆ ਟਾਂਗੀਆਂ ਚ ਕਰ ਲਾਂਗੇ ਨਾ ਇੱਕ ਅੱਧੀ ਸੱਟ ਹਨਾ, ਟਾਂਗੀ ਇੱਕ ਅੱਧੀ ਨਵੀਂ ਲਿਆਵਾਂਗੇ।
ਕਰ ਦਾਂਗੇ ਕਰ ਦਾਂਗੇ, ਕੋਈ ਚੱਕ ਕੋਈ ਚੱਕਰ ਨਹੀਂ।
ਲੈ ਪੀਪਾ ਭਰ ਕੇ ਰੱਖ ਲੈਂਦੇ ਆ ਹੋਰ ਹਨਾ।
ਲਓ ਵੀ ਛਤਰੀ ਇੱਧਰ ਹੁਣ ਹੋਰ ਲਾਤੀ, ਪਹਿਲਾਂ ਆਹ ਵਾਲਾ ਪੈਪ ਸੀਗਾ ਹੋਵੇ ਪਿਆ ਉਧਰ, ਉਹ ਨਹੀਂ ਸੈੱਟ ਆਇਆ, ਆਹ ਆ ਗਿਆ। ਤੀਜੀ ਵੀ ਲੱਗ ਗਈ ਹੁਣ, ਜੋ ਲੜਨਗੇ ਭਿੜਨਗੇ ਤੇ ਇੱਧਰ ਆਉਣਗੇ, ਊਂ ਨਹੀਂ ਇਹਨਾਂ ਨੇ ਆਉਣਾ। ਆਹ ਬਹੁਤ ਡਰਦਾ ਹਨਾ
ਹੂੰ ਹੂੰ
ਕਟਾਰ ਜੀ।
ਹਨਾ ਉਹ ਪਿਆ ਗਾਜਰ ਪਾ ਗਿਆ, ਚੱਕ ਦਿੰਦੇ ਆ।
ਹਾਂ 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 ਉਹ ਚੱਕ ਦਿੰਦੇ ਆ।
ਕਹਿੰਦਾ ਉਹਦਾ ਪੋਲਾ ਪੋਲਾ ਹੀ ਆ, ਮੈਂ ਕਿਹਾ ਆਪੇ ਪੋਲਾ ਸੀਗਾ।
ਆ
ਆ ਜਾ ਕਰਨਗੇ।
ਝਾਲਰਾਂ ਫੜ ਲਿਆਵਾਂਗੇ। ਆਹੋ ਹਾਂ
ਮੈਂ ਤਾਂ ਸਾਰਿਆਂ ਦੀਆਂ ਅੱਖਾਂ ਧੋਤੀਆਂ ਸੀ ਭਰਾਵਾ ਇੱਕ ਵਾਰੀ।
ਅੱਖਾਂ ਧੋ ਤੀਆਂ ਫੇਰ ਵੀਰੇ ਤਾਂ ਨਹੀਂ ਕੰਮ
ਨਾ
ਉਹਦੇ ਨਹੀਂ।
ਉਹਦੇ ਨੇ ਗੋਲੀ ਨਾਲ ਹੀ ਕਿਸੇ ਦੀ ਨਹੀਂ ਹੋਈ।
ਬਸ ਠੀਕ।
ਲਓ ਇੱਧਰ।
ਕਿਵੇਂ ਹੋ ਤੁਸੀਂ?
ਹਾਂ ਠੀਕ ਆ।
ਸਵਾਗਤ ਹੈ ਸਾਡੇ ਨਵੇਂ ਬਲੌਗ।
ਹਾਂ, ਆਉਣ ਵਾਲੇ ਟਾਈਮ 'ਚ ਬਲੌਗਰ ਬਣਨਾ ਡੁੱਗੂ ਨੇ, ਠੀਕ ਹੈ ਜੀ। ਤੇ ਪਤੰਗ ਚੜਾਉਣ ਦਾ ਬਹੁਤ ਸ਼ੌਕੀਨ ਹੈ ਇਹ ਮੁੰਡਾ। ਜਾਂ ਲਿਆ ਇੱਥੇ ਫਿਰ ਚੜਾਈਏ, ਲਿਆ ਰੇ
ਪਾਣੀ ਫੜੂੰਗਾ।
ਪਾਪਾ। ਹਾਂ ਲਿਆ ਲਿਆ ਜਾ।